ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਭਦੌੜ ਦੇ ਬਿਲਕੁਲ ਨੇੜੇ ਹੈ। ਵੈਸੇ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਇਹਨੂੰ ਤਹਿਸੀਲ ਤਪਾ ਪੈਂਦੀ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਮੈਂ ਬਹੁਤ ਵੀਡੀਓ ਬਣਾਈਆਂ ਜਦੋਂ ਤੋਂ ਚੈਨਲ ਸ਼ੁਰੂ ਹੋਇਆ ਉਦੋਂ ਤੋਂ ਹੀ ਇਸ ਵੀਰ ਕੋਲੋਂ। ਵਪਾਰ ਦਾ ਕੰਮ ਹੈ, ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਵੀ ਆਉਂਦੀਆਂ ਰਹਿੰਦੀਆਂ ਤੇ ਆਪਦਾ ਫਾਰਮ ਵੀ ਇਦਾਂ ਦਾ ਵੀ ਇੱਥੇ ਨਵੀਂ ਪਨੀਰੀ ਤਿਆਰ ਹੁੰਦੀ ਰਹਿੰਦੀ ਹੈ ਤੇ ਵਿੱਚੋਂ ਕੁਛ ਨਗ ਬਾਈ ਸੇਲ ਵੀ ਕਰ ਲੈਂਦਾ। ਅੱਜ ਜਿਹੜੀ ਵੀਡੀਓ ਬਣਾ ਰਹੇ ਆ ਆਪਾਂ, ਇਹਦੇ 'ਚ ਟੋਟਲ ਨਗ ਤਾਂ ਤੁਹਾਨੂੰ ਚਾਰ ਦਿਖਾਉਣੇ ਆ, ਪਰ ਸ਼ੁਰੂਆਤ ਕਰੂੰਗਾ ਬੜੀ ਚੰਗੀ ਗਾਂ ਇਸ ਵੀਰ ਦੀ ਹੋਮ ਬਰੀਡ ਹੈ ਤੇ ਇਹ ਬੜੇ ਸੋਹਣੇ ਦੁੱਧ ਤੇ ਚੱਲਦੀ ਹੈ। ਕਈ ਵਾਰ ਇਹ ਹੁੰਦਾ ਵੀ ਆਪਾਂ ਗਾਂ ਤੇ ਪੈਸਾ ਲਾਉਣਾ ਚਾਹੁੰਦੇ ਹੁੰਦੇ ਆ, ਪਰ ਨਾਲ ਇਹ ਵੀ ਧਿਆਨ 'ਚ ਰੱਖਦੇ ਆ ਵੀ ਦੁੱਧ ਤਿਆਰ ਮਿਲ ਜੇ ਤਾਂ ਚੰਗਾ ਹੈ। ਸੋ ਇਹ ਤਿਆਰ ਦੁੱਧ ਵਾਲੀ ਗਾਂ ਦਿਖਾਊਂਗਾ। ਆਮ ਪਸ਼ੂ ਜਿਹੜੇ ਉਹ ਥੋੜੇ ਕੱਚੇ ਵਿਕਦੇ ਆ ਜਾਂ ਗੱਭਣ ਵਿਕਦੇ ਆ ਜਾਂ ਫਿਰ ਮੌਕੇ ਤੇ ਤਾਜ਼ੇ ਸੂਏ ਵੇ ਹੁੰਦੇ ਆ, ਪਰ ਇਹ ਗਾਂ ਪਹਿਲੇ ਨੰਬਰ ਤੇ ਜਿਹੜੀ ਦਿਖਾਉਣੀ ਹੈ ਹਾਜ਼ਰ ਦੁੱਧ ਵਾਲੀ ਤੁਹਾਨੂੰ ਦਿਖਾਊਂਗਾ। ਜਿੰਨਾ ਦੁੱਧ ਹੈਗਾ ਬਾਈ ਦੱਸ ਦੂਗਾ। ਦੋ ਟਾਈਮ ਚੋਇਓ, ਤਿੰਨ ਟਾਈਮ ਚੋਇਓ, ਤੁਹਾਡਾ ਹੱਕ ਬਣਦਾ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦਿਓ। ਇੱਕ ਹੋਰ ਪਲੱਸ ਪੁਆਇੰਟ ਹੈ, ਇਸ ਗਾਂ ਨਾਲ ਬੱਚਾ ਵੱਛੀ ਹੈ ਤੇ ਵੱਛੀ ਸਾਹਮਣੇ ਜਿਹੜੀ ਬਾਹਰ ਖੜੀ ਹੈ ਕੇਜ ਤੋਂ, ਉਹ ਵੱਛੀ ਇਸ ਗਾਂ ਦੇ ਨਾਲ ਹੈ। ਆਓ ਬਾਈ ਤੋਂ ਜਾਣਕਾਰੀ ਲੈਂਦੇ ਹਾਂ ਪਹਿਲਾਂ ਇਸ ਗਾਂ ਦੀ, ਫਿਰ ਇੱਕ ਜਰਸੀ ਦਿਖਾਊਂਗਾ ਤੇ ਦੋ HF ਹੋਰ ਦਿਖਾਉਣੀਆਂ। ਗੁਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਅੱਜ ਚਾਰ ਨਗ ਦਿਖਾ ਰਹੇ ਹਾਂ ਆਪਾਂ।
ਹਾਂ ਵੀਰੇ, ਚਾਰ ਨਗ। ਇੱਕ ਮਿੰਟ, ਜਰਸੀ ਸਾਰੀਆਂ ਹੀ ਦਿਖਾਉਣ, ਵੇਚਣੀਆਂ ਸਾਰੀਆਂ? ਚਲ।
ਠੀਕ।
ਹਾਂਜੀ ਵੀਰੇ।
ਜਰਸੀ ਕਿੰਨੀਆਂ ਦਿਖਾਵਾਂਗੇ ਹੁਣ?
ਜਰਸੀ ਤਿੰਨ ਤਿੰਨ ਹੀ ਵੇਚ ਦਾਂਗੇ ਜੀ।
ਤਿੰਨ ਜਰਸੀ?
ਤਿੰਨ ਆ ਘੱਲ ਦੀਆਂ, ਤਿੰਨ ਹੀ ਵੇਚ ਦਾਂਗੇ।
ਠੀਕ ਹੈ। ਅੱਛਾ ਚਲੋ ਸ਼ੁਰੂਆਤ ਇਸ ਵੈੜ ਤੋਂ ਕਰਦੇ ਹਾਂ।
ਹਾਂ ਵੀਰੇ।
ਕਿੰਨਵਾਂ ਸੂਆ ਹੈ?
ਇਹ ਵੀਰੇ ਤੀਜਾ ਸੂਆ ਦੇਖ। ਆਪਣੇ ਕੋਲੇ ਪਿਛਲੀ ਵਾਰ ਸੀਗਾ ਇਹਦੇ ਥੱਲੇ 52 ਕਿਲੋ ਦੁੱਧ।
ਠੀਕ ਹੈ।
ਹੁਣ ਇਸ ਟਾਈਮ 44 ਕਿਲੋ ਦੁੱਧ ਤਿਆਰ ਆ। ਪੂਰਾ ਨੈਟ। ਕੋਈ ਵੀਰ ਆਵੇ ਦੋ ਟਾਈਮ ਚ ਹੋਵੇ, ਚਾਰ ਟਾਈਮ ਚ ਹੋਵੇ, ਰਹਿ ਪਏ ਸਾਡੇ ਕੋਲੇ, ਉਹ ਵੀ ਕੋਈ ਚੱਕਰ ਨਹੀਂਗਾ।
ਠੀਕ ਹੈ।
ਤੇ ਮਿਲਕਿੰਗ ਸਾਡੀ ਦੋ ਵਾਰਾਂ ਦੀ ਹੈ। ਜੇ ਤਿੰਨ ਵਾਰਾਂ ਦੀ ਕਰ ਲਾਂਗੇ ਤਾਂ 60 ਪਲੱਸ ਕਰ ਜੂਗੀ, ਤੇ ਨਹੀਂ 45 ਮੰਨ ਕੇ ਸਾਡੇ ਘਰੋਂ ਹੁਣ ਚੋ ਕੇ ਜਿਹੜਾ ਮਰਜ਼ੀ ਲੈ ਜੇ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਜੀ ਉਹ 3 ਤਰੀਕ ਦੀ ਸੂਈ ਵੀਰੇ। ਉਹ
3 ਤਰੀਕ ਦੀ ਸੂਈ ਹੈ ਤੇ ਅੱਜ ਤਰੀਕ 18, 15 ਦਿਨਾਂ ਦੀ ਸੂਈ।
15 ਦਿਨਾਂ ਦੀ ਸੂਈ।
ਠੀਕ ਹੈ। ਕੀ ਸੀਮਨ ਡਿਟੇਲ ਕੀ ਹੈ?
ਇਹ ਜੀ 50053 ਦੀ ਆ।
ਇਹ 50053 ਦੀ ਹੈ।
ਅਰਵੈਟਿੰਗ ਦੀ ਬੱਸੀ ਆ।
ਠੀਕ ਹੈ।
ਉਹਦਾ ਬੱਸੀ ਦੇ ਦੋ ਟੀਕੇ ਭਰਾਏ ਸੀ ਇਹਦੇ, ਉਦੋਂ 18,000 ਰੁਪਇਆ ਲੱਗ ਗਿਆ ਸੀਗਾ।
ਠੀਕ ਹੈ।
ਯਾਨੀ ਕਿ 82 8300 ਦਾ ਟੀਕਾ ਗਾ, ਦੂਜੀ ਡਾਕਟਰ ਫੀਸ ਫੂਸ ਲੈ।
ਓਕੇ। ਅੱਛਾ ਬਾਈ, ਮੈਨੂੰ ਇਹ ਦੱਸੀ ਵੀ ਇਹ ਗਾਂ ਦਾ ਆਪਾਂ ਰੇਟ ਕੀ ਰੱਖਦੇ ਹੋ, ਕੀ ਭਾਅ ਚ ਦੇ ਦਿਆਂਗੇ?
ਇਹ ਗਾਂ ਵੀਰੇ ਆਪਾਂ ਦੇਵਾਂਗੇ 3 ਲੱਖ ਰੁਪਏ ਦੀ।
ਠੀਕ ਹੈ।
ਜੇ ਕੋਈ ਵੀਰ ਬੱਸੀ ਨਹੀਂ ਲਿਜਾਣਾ ਚਾਹੁੰਦਾ ਤਾਂ 70 ਦੀ ਸਾਨੂੰ ਬੱਸੀ ਛੱਡ ਦੇ।
ਠੀਕ ਹੈ।
ਤੇ ਉਹ ਕੀਮਤ ਚੋਂ ਘੱਟ ਕਰ ਲੈ।
ਠੀਕ ਹੈ, 70,000 ਦੀ ਵੱਛੀ ਰੱਖ ਲਾਂਗੇ, ਫਿਰ 2.30 ਦੀ ਗਾਂ ਰਹਿ ਜੂਗੀ।
ਹਾਂ।
ਜੇ ਸਣੇ ਵੱਛੀ ਲੈਣੀ ਤਾਂ 3 ਲੱਖ।
ਹਾਂ, ਤਿੰਨ ਬੱਸੀਆਂ ਵੇਚਣੀਆਂ ਬਹੁਤ, ਉਦੋਂ ਆਪਾਂ ਜ਼ਿਕਰ ਕਰਿਆ ਸੀਗਾ, ਬਹੁਤ ਵੀਰਾਂ ਦੇ ਫੋਨ ਆਏ ਸੀ ਬੱਸੀਆਂ ਦੇ ਦਿਓ। ਦੇਵਾਂਗੇ 70,000 ਦਾ ਭਾਈ, ਤਿੰਨ ਲੈ ਲੈ, ਚਾਰ ਲੈ ਲੈ।
ਅੱਛਾ, ਵੱਛੀਆਂ ਹੈਗੀਆਂ ਆਪਣੇ ਕੋਲ ਵੇਚ ਦਿਓ।
ਹਾਂ, 4 ਬੱਸੀਆਂ, 16 ਬੱਸੀਆਂ ਬਾਈ।
ਅੱਛਾ, 16 ਵੱਛੀਆਂ।
10 ਪਾਲਣੀਆਂ ਹੁੰਦੀਆਂ ਜਾਂ 12 ਪਾਲ ਲਾਂਗੇ, ਇੰਨੀਆਂ ਨਹੀਂ ਪਾਲਣੀਆਂ।
ਠੀਕ, ਓਕੇ। ਸੋ ਦੋਸਤੋ, ਵੱਛੀਆਂ ਬਾਈ ਕਹਿੰਦਾ ਮੈਂ ਵੇਚ ਦੂੰਗਾ। ਖੈਰ ਰੇਟ ਹਰੇਕ ਭਰਾ ਦੀ ਆਪਦੀ ਬਰੀਡ ਤੇ ਮਿਹਨਤ ਹੈ ਤੇ ਉਹਦਾ ਮੁੱਲ ਅਗਲੇ ਨੇ ਮੰਗਣਾ ਹੀ ਹੁੰਦਾ। 44 ਕਿਲੋ ਦੁੱਧ ਇਸ ਟਾਈਮ 15 ਦਿਨਾਂ ਦੀ ਸੂਈ ਗਾਂ ਥੱਲੇ ਹਾਜ਼ਰ ਹੈ। ਚੋ ਕੇ ਲੈ ਲਓ ਇੰਨਾ ਦੁੱਧ ਤੇ ਦੁੱਧ ਦੇਊਗੀ ਇਹ। ਬਾਈ ਕਹਿੰਦਾ ਵੀ ਜੇ ਤਿੰਨ ਟਾਈਮ ਚੋਣ ਲੱਗ ਗਿਆ ਕੋਈ ਭਰਾ ਤਾਂ 60 ਕਿਲੋ, ਪਰ ਤੁਸੀਂ ਆਪਦੇ ਹਿਸਾਬ ਨਾਲ ਜਿੰਨਾ ਅੱਜ ਹਾਜ਼ਰ ਓਨਾ ਚੋ ਕੇ ਲੈ ਲਿਓ, ਕਿਉਂਕਿ ਉਦੋਂ ਬਾਅਦ ਤੁਹਾਡੀ ਸੇਵਾ ਸੰਭਾਲ ਹੈ ਜਿਹਦੇ ਨਾਲ ਦੁੱਧ ਬੰਦਾ ਕੋਈ ਲੈਂਦਾ। 2:15 ਕੁ ਮਿੰਟ ਹੋਣਗੇ, ਮੈਨੂੰ ਲੱਗਦਾ ਵੀ 2:15 ਵਜੇ ਮੈਂ ਵੀਡੀਓ ਬਣਾ ਰਿਹਾ, ਹਜੇ ਸ਼ਾਮ ਨੂੰ ਚੁਆਈ ਹੋਣੀ ਆ। ਤੁਸੀਂ ਇਹ ਮੰਨ ਲਓ ਵੀ ਹੁਣ ਗਾਂ ਦਾ ਹਵਾਨਾ ਦੇਖ ਲਿਓ, ਫਿਟਿੰਗ ਵਾਲਾ ਹਵਾਨਾ ਤੇ ਪੂਰਾ ਫੁੱਲ ਸੋਹਣਾ ਇਹਦਾ ਢਾਂਚਾ ਹੈ। ਤੋਰ ਦਈਏ ਵੀਰੇ ਇਹਨੂੰ?
ਤੋਰ ਦੇ ਉਧਰ ਨੂੰ, ਬੱਸੀ ਨੂੰ ਕੱਢ।
ਸੋ ਤੋਰ ਕੇ ਤੁਹਾਨੂੰ ਇਹ ਦਿਖਾਉਣਾ 50053 ਦੀ ਇਹ ਵੈੜ। ਦੋਸਤੋ, ਜੇ ਕੋਈ ਵੀਰ ਫਾਰਮ ਦਾ ਕੰਮ ਕਰਦਾ ਹੈ ਤਾਂ ਇਨਵੈਸਟਮੈਂਟ ਕਰ ਲੈਣੀ ਚਾਹੀਦੀ ਹੈ, ਕਿਉਂਕਿ ਬਰੀਡ ਤੇ ਕੰਮ ਕਰਦਿਆਂ ਇਸ ਵੀਰ ਨੂੰ ਵੀ ਕਾਫੀ ਟਾਈਮ ਹੋ ਗਿਆ ਤੇ ਤੁਹਾਨੂੰ ਇਹ ਵੈੜ ਮਿਲ ਜਾਣੀ ਆ ਅੱਜ ਇਸ ਦੁੱਧ ਵਾਲੀ, ਜਿੰਨਾ ਦੁੱਧ ਹਾਜ਼ਰ ਹੈ। ਤੇ ਅੱਗੇ ਤੁਸੀਂ ਇਹ ਤੋਂ ਕੰਮ ਕਰ ਸਕਦੇ ਹੋ, ਹੋਰ ਵੀ ਵੈੜਾਂ ਗਾਵਾਂ ਤਿਆਰ ਕਰ ਸਕਦੇ ਹੋ। ਐਤਕੀ ਵੱਛੀ ਆ ਨਾਲ ਤੇ ਮੈਂ ਵੱਛੀ ਤੁਹਾਨੂੰ ਇਹਦੀ ਦਿਖਾ ਦੂੰਗਾ। ਜੇ ਕੋਈ ਵੀਰ ਛੱਡਣਾ ਚਾਹੁੰਦਾ ਹੈ ਤਾਂ ਬਾਈ ਕਹਿੰਦਾ ਵੀ 3 ਲੱਖ ਚੋਂ 70,000 ਘਟਾ ਕੇ ਵੱਛੀ ਛੱਡ ਦਿਓ ਜੇ, ਤੇ ਜੇ ਨਾਲ ਹੀ ਖਰੀਦਣੀ ਆ ਤਾਂ ਕੋਈ ਦਿੱਕਤ ਨਹੀਂ ਹੈ। ਇਹ ਅੰਦਰ ਨੂੰ ਤਾਂ ਜਾਂਦੀਆਂ ਕਿਉਂਕਿ ਚਵਾਈ ਇਹਨਾਂ ਦੀ ਅੰਦਰ ਹੁੰਦੀ ਹੈ, ਮਿਲਕਿੰਗ ਮਸ਼ੀਨ ਬਾਈ ਕੋਲ ਅੰਦਰ ਲੱਗੀ ਵੀ ਹੈ। ਇਹ ਗਾਵਾਂ ਇੱਥੇ ਅੰਦਰ ਆਉਂਦੀਆਂ ਤੇ ਚਵਾਈ ਕਰਾ ਕੇ ਫੇਰ ਫਾਰਮ 'ਚ ਆ ਜਾਂਦੀਆਂ। ਸੋ ਗਿੱਝੀਆਂ ਹੁੰਦੀਆਂ ਜਦੋਂ ਹੁਣ ਇਧਰੋਂ ਪਾਈਪਾਂ ਖੋਲਤੀਆਂ ਤੇ ਇਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਸ਼ਾਇਦ ਮਿਲਕਿੰਗ ਹੋਣ ਲੱਗੀ ਹੈ। ਸੋ ਇੱਕ ਚੰਗੇ ਦੁੱਧ ਵਾਲੀ ਗਾਂ ਤੁਹਾਨੂੰ ਦਿਖਾ ਰਹੇ ਹਾਂ। ਵੱਛੀ ਬਹੁਤ ਸੋਹਣੀ ਹੈ ਦੋਸਤੋ, ਇਹ ਇਹਦੇ ਨਾਲ ਵੱਛੀ ਹੈ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਗਾਂ ਦੇ ਨਾਲ ਮਿਲ ਜੂਗੀ, ਤੇ ਜੇ ਕੋਈ ਛੱਡ ਗਿਆ ਤਾਂ ਫੇਰ ਆਪਾਂ ਬਈ ਇਹਦਾ ਟੈਗ ਫੜੀ ਮਾੜਾ ਦਿਖਾਈਏ, ਥੋੜਾ ਡਰੂਗੀ ਦੋਸਤੋ ਬੱਚਾ। ਮੈਂ ਇਹਦਾ ਟੈਗ ਇੱਕ ਵਾਰ ਦਿਖਾ ਦਿੰਦਾ। ਇਹ ਸੀਮਨ ਬੁੱਲ ਦਾ ਨਾਮ ਲਿਖਿਆ ਹੋਇਆ ਦੋਸਤੋ, ਇਹ ਤੁਸੀਂ ਆਪ ਪੜ੍ਹ ਲਿਓ।
ਇਹ ਜਿਹਦੇ ਜੰਮ ਪੈਂਦੀ ਹੈ ਬਾਈ ਉਹਦੇ ਸਾਰੀਆਂ ਦੀ ਪਾ ਦਿੰਦੇ।
ਅੱਛਾ ਠੀਕ। ਸੋ 3 ਤਰੀਕ ਦੀ ਸੂਈ ਗਾਂ, ਹਜੇ ਇਹਨੇ ਦੁੱਧ ਵਧਣਾ। ਬਾਈ ਮੈਲੇ ਤੋਂ ਹੋ ਗਈ ਇਹ ਸਾਫ਼ ਕਿ ਨਹੀਂ ਹਜੇ?
ਨਹੀਂ ਵੀਰੇ, ਹਜੇ ਚੱਲੂ।
ਹਜੇ ਚੱਲੂ।
ਹਾਂ, ਚੱਲੂ।
ਸੋ ਦੋਸਤੋ ਬਹੁਤ ਸੋਹਣੀ ਗਾਂ, ਚੰਗੇ ਢਾਂਚੇ ਦੀ ਹੈ, ਜਿਹਨੂੰ ਪਸੰਦ ਆਵੇ ਕੰਟੈਕਟ ਕਰਿਓ। ਆਓ ਜਰਸੀ ਦੇਖਦੇ ਹਾਂ ਹੁਣ ਆਪਾਂ। ਸੋ ਦੋਸਤੋ ਇਹ ਪਹਿਲੇ ਨੰਬਰ ਤੇ ਜਰਸੀ ਦਿਖਾਉਣੇ ਆ ਤੁਹਾਨੂੰ। ਗੁਰਪ੍ਰੀਤ ਬਾਈ ਕੀ ਡਿਟੇਲ ਹੈ ਜੀ?
ਇਹ ਵੀਰੇ 50-062 ਦੀ ਆ। ਠੀਕ ਆ। ਅੱਜ ਇਹਨੂੰ 1.5 ਮਹੀਨਾ ਹੋ ਗਿਆ ਸੂਈ ਨੂੰ।
ਠੀਕ ਹੈ।
ਬੱਸੀ ਇਹਦੀ ਦੇਣੀ ਨਹੀਂ ਕਿਸੇ ਭਾਅ ਵੀ।
ਠੀਕ ਹੈ।
ਤੇ ਦੰਦਾਂ ਦੀ ਇਹ ਚਾਰ ਦੰਦ। ਇਹਨੂੰ ਸੂਆ ਪਹਿਲਾਂ ਕਹਿਣਾ ਸੀ, ਮੈਂ ਪਹਿਲਾਂ ਵੀ ਕਹਿ ਸਕਦਾ ਸੀ, ਪਰ ਇਹ ਦੂਜੇ ਸੂਏ ਚੌਗੀ ਆ।
ਠੀਕ ਹੈ। ਅੱਛਾ ਬਾਈ ਦੁੱਧ ਹੁਣ ਕਿੰਨਾ?
ਦੁੱਧ ਇਸ ਟਾਈਮ ਜੀ ਹੈਗਾ 24 ਕਿਲੋ।
1.5 ਮਹੀਨੇ ਦੀ ਸੂਈ ਥੱਲੇ। ਠੀਕ ਹੈ। ਅੱਛਾ ਇਹਦਾ ਰੇਟ ਕੀ ਕਰਦੇ ਹੋ?
ਰੇਟ ਜੇ ਕੋਈ ਤਿੰਨੇ ਲੈਣਾ ਚਾਹੁੰਦਾ ਤਾਂ ਤਿੰਨਾਂ ਦਾ ਕਰ ਦਿਆਂਗੇ ਜੀ, ਤੇ ਨਹੀਂ ਜੇ ਇਕੱਲੀ ਦਾ ਕਰਾਉਣਾ ਤਾਂ 1,70,000 ਲੈਣਾ ਲੈਣਾ ਜੀ।
1,70,000?
ਹਾਂ।
ਬਿਨਾਂ ਵੱਛੀ ਤੋਂ?
ਹਾਂ, ਦੰਦ ਦਿਖਾਉਣੇ ਆ ਮੈਂ ਦਿਖਾ ਸਕਦਾ।
ਠੀਕ ਹੈ। ਸੋ ਦੋਸਤੋ, ਇਹਦੀ ਬਰੀਡ ਕੁਆਲਿਟੀ ਦੇਖ ਲਓ, ਢਾਂਚਾ ਤੁਸੀਂ ਦੇਖ ਲਓ। 1,70,000 ਦੀ, ਦੁੱਧ 24 ਕਿਲੋ, 1.5 ਮਹੀਨੇ ਦੀ ਸੂਈ ਇਹ ਜਰਸੀ ਗਾਂ ਹੈ। ਇਹਦੀ ਵੱਛੀ ਬਾਈ ਕਹਿੰਦਾ ਵੀ ਦੇਣੀ ਨਹੀਂ ਗੀ, ਹੈਗੀ ਜ਼ਰੂਰ ਹੈ।
ਕੋਈ ਵੀ ਮੇਰਾ ਵੀਰ ਭਰਾ ਆਵੇ, ਵੱਛੀ ਵਾਲੀ ਗੱਲ ਹੀ ਨਹੀਂ ਛੇੜਨੀ ਆਪਾਂ।
ਸਹੀ ਹੈ, ਗਾਂ ਦਾ ਹੀ ਮੁੱਲ ਹੈ। ਸੋ ਇਹ ਤੁਹਾਨੂੰ 1.5 ਮਹੀਨੇ ਦੀ ਸੂਈ ਗਾਂ ਜਰਸੀ ਦਿਖਾਈ ਹੈ। ਦੋ ਜਰਸੀਆਂ ਇੱਧਰ ਹੋਰ ਬੈਠੀਆਂ, ਇਹ ਵੀ ਉਠਾ ਦਿਓ ਬਾਈ।
ਆ ਜਾਓ ਜੀ, ਇੱਧਰ ਹੀ ਲੰਘਿਓ।
ਇਹਦੀ ਕੀ ਡਿਟੇਲ ਹੈ ਗੁਰਪ੍ਰੀਤ ਬਾਈ?
ਇਹ ਵੀਰੇ ਆਪ ਅਮੇਠੀ ਦੀ ਆ।
ਠੀਕ ਹੈ।
ਪਹਿਲਾ ਸੂਆ ਗਾ। ਦੰਦਾਂ ਦੀ ਇਹ ਖੀਰੀ ਆ।
ਦਿਨ ਕਿੰਨੇ ਲਊਗੀ?
ਦਿਨ ਵੀਰੇ ਇਹਦੇ 24 ਤਰੀਕ ਨੂੰ ਪੂਰੇ ਹੁੰਦੇ ਆ।
ਠੀਕ ਹੈ।
ਦੇਖੋ, ਸੂਣ ਵਾਲੇ ਨਗ ਦਾ ਪਤਾ ਨਹੀਂ ਹੁੰਦਾ, 4 ਦਿਨ ਵੱਧ ਵੀ ਲੈ ਜੇ ਤੇ ਘੱਟ ਵੀ ਲੈ ਜੇ।
ਠੀਕ ਹੈ। ਜਿਹੜੀ ਆ ਦੂਜੀ ਉੱਠੀ ਹੈ?
ਉਹ ਉਹਦੇ ਹੀ ਪਹਿਲਾਂ ਅਮੇਠੀ ਦੀ ਆਪ ਆ ਉਹਦੇ, ਰੋਮੀਓ ਉਹਦੇ ਲੱਗਿਆ ਵਾ।
ਠੀਕ ਹੈ।
ਤੇ ਦੰਦਾਂ ਦੀ ਉਹ ਖੀਰੀ ਆ।
ਓਕੇ।
ਦੰਦ ਆਪਾਂ ਮਾੜੇ ਉਹਦੇ ਪੱਟ ਕੇ ਚੈੱਕ ਕਰਾ ਦਈਏ।
ਇਹ ਜਰਸੀਆਂ ਫਿਰ ਵੇਚਣ ਦਾ ਕਾਰਨ ਗੁਰਪ੍ਰੀਤ ਬਾਈ, HF ਨਾਲ ਲੋਟ ਨਹੀਂ ਆਉਂਦੀਆਂ?
ਬਾਈ HF ਹੈਗੀਆਂ ਗਾਈਆਂ ਯਾਰ, ਅੱਜ ਐਤਕੀਂ ਗਾਈਆਂ 20 ਸੂ ਪਈਆਂ, 20 ਗਾਈਆਂ ਤੋਂ ਕੋਈ ਥਾਂ ਜਾਂ ਫਿਰ ਸ਼ੈੱਡ ਵਧਾਉਣਾ ਪਊਗਾ।
ਠੀਕ ਹੈ। ਖੀਰੀ ਹੈ ਦੋਸਤੋ, ਬਹੁਤ ਠੀਕ ਹੈ ਗੁਰਪ੍ਰੀਤ।
ਦੇਖ ਲਓ, ਸਮਾਰ ਕੇ ਦਿਖਾ।
ਕਨਫਰਮ, ਕਨਫਰਮ। ਠੀਕ ਹੈ। ਰੇਟ ਕੀ ਰਹੂਗਾ ਇਹਦਾ?
ਇਹਦਾ 1,60,000 ਰੁਪਿਆ ਲੈਣ ਦੇਣ ਵਾਲਾ ਜੀ।
1.60?
ਹਾਂਜੀ।
ਠੀਕ ਹੈ।
1,60,000 ਰੁਪਿਆ ਲੈਣਾ। ਰੋਮੀਓ ਵੀ ਇਹਦੇ ਹੋ ਸਕੇ ਸੈਕਸਡ ਲੱਗਿਆ ਹੋਵੇ, ਪਰ ਆਪਾਂ ਨਾਨ ਸੈਕਸਡ ਹੀ ਕਹਿ ਕੇ ਦੇਣੀ ਹੈ।
ਠੀਕ ਹੈ, ਓਕੇ। ਸੋ ਦੋਸਤੋ, ਨਾਨ ਸੈਕਸਡ ਕਹਿ ਕੇ ਬਾਈ ਕਹਿੰਦਾ ਦੇਣੀ ਹੈ, ਤੇ ਹੋ ਸਕਦਾ ਰੋਮੀਓ ਦਾ ਸੀਮਨ ਇਹਦੇ ਸੈਕਸਡ ਹੀ ਹੋਵੇ। ਅੱਛਾ ਬਾਈ, ਜਿਹੜੀ ਇਹ ਦੂਜੀ ਜਰਸੀ ਹੈ?
ਇਹਦਾ ਵੀਰੇ 1.5 ਮਹੀਨਾ ਪਿਆ ਅੱਜ।
1.5 ਮਹੀਨਾ ਬਾਕੀ ਹੈ?
ਹਾਂਜੀ।
ਹੁਣ ਤਾਂ ਡਰਾਈ ਹੈ ਦੁੱਧ?
ਹਾਂ, ਡਰਾਈ ਹੈ ਜੀ।
ਠੀਕ ਹੈ। ਸੂਆ ਦੂਜਾ?
ਹਾਂਜੀ, ਦੂਜਾ ਸੂਆ, ਇਹ ਚਾਰ ਦੰਦ ਆ। 21035 ਦੀ ਆ ਭਾਜੀ। ਤੇ ਲਿਓ ਦਾ ਇਹਦੇ ਸੈਕਸਡ ਲੱਗਿਆ ਬਾਈ।
ਠੀਕ ਹੈ। ਅੱਛਾ, ਕੀ ਡਿਮਾਂਡ ਰਹੂਗੀ?
ਡਿਮਾਂਡ ਇਹਦੀ ਫੋਨ ਤੇ ਹੀ ਕਰ ਲਾਂਗੇ ਇਹਦੀ ਗੱਲ।
ਇਹਦੀ ਫੋਨ ਤੇ।
ਹਾਂਜੀ।
ਸੋ ਦੋਸਤੋ, ਇਹ ਤਿੰਨ ਜਰਸੀ ਤੁਹਾਨੂੰ ਦਿਖਾ ਦਿੰਗਾ ਇਸੇ ਫਾਰਮ ਚੋਂ। ਆਓ ਹੁਣ ਜਿਹੜੀਆਂ ਬਾਈ ਕੋਲ ਵਿਕਰੀ ਵਾਲੀਆਂ ਗਾਵਾਂ ਆਈਆਂ ਹੋਈਆਂ, ਉਹ ਵੀਡੀਓ ਦੇ ਵਿੱਚ ਦਿਖਾਉਣੀ। ਇਹ ਦੋ ਗਾਵਾਂ ਦੋਸਤੋ ਜਿਹੜੀਆਂ ਵਪਾਰ ਦੇ ਵਿੱਚ ਆਈਆਂ ਹੋਈਆਂ ਬਾਈ ਕੋਲ, ਆਪਾਂ ਇਹਨਾਂ ਦੀ ਡਿਟੇਲ ਪੁੱਛਦੇ ਹਾਂ, ਨਾਲ ਥੋੜ੍ਹੀਆਂ ਥੋੜ੍ਹੀਆਂ ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਗੁਰਪ੍ਰੀਤ ਬਾਈ, ਕੀ ਡਿਟੇਲ ਆ ਪਹਿਲੇ?
ਇਹ ਜੀ ਪਹਿਲਾ ਸੂਆ। ਕੋਈ ਆਪਾਂ ਨੂੰ ਟੀਕੇ ਟੱਲੇ ਦਾ ਨਹੀਂ ਪਤਾ। ਤੇ ਰੇਟ ਬਸ ਲੈਣ ਦੇਣ 95,000 ਰੁਪਇਆ।
ਠੀਕ ਹੈ। ਦਿਨ ਕਿੰਨੇ ਲਊ?
ਦਿਨ ਇਹਦੇ 10 ਪਏ ਆ ਬਾਈ। ਤੇ ਦੰਦਾਂ ਦੀ ਆ ਚਾਰ ਦੰਦ।
ਓਕੇ, ਚਾਰ ਦੰਦ ਦੋਸਤੋ, 10 ਦਿਨ ਬਾਕੀ ਹੈ, 95,000 ਦੀ ਇਹ ਵੈੜ ਮਿਲ ਜਾਣੀ।
ਪਹਿਲਣ ਵੱਛੀ ਆ।
ਸੀਮਨ ਡਿਟੇਲ ਕੋਈ ਨਹੀਂ ਪਤਾ, ਖਰੀਦੀ ਹੋਈ ਹੈ। ਥਣ ਸੋਹਣਾ, ਹਵਾਨਾ ਸੋਹਣਾ, ਰੇਟ 95,000 ਆ। ਜਿਹਨੇ ਘੱਟ ਪੈਸੇ ਲਾਉਣੇ ਆ ਤਾਂ HF ਨਸਲ ਦੇ ਵਿੱਚ ਹੈ, ਦੁੱਧ ਸੋਹਣਾ ਪਾਉਂਦੀ ਰਹੂਗੀ, ਹਵਾਨਾ ਫਿਟਿੰਗ ਵਾਲਾ ਰਹੂਗਾ। ਸਟਰਕਚਰ ਇਹਦਾ ਤੁਸੀਂ ਹੁਣ ਵੀਡੀਓ 'ਚ ਦੇਖ ਹੀ ਲਿਆ। ਚੰਗੀ ਲੱਗੇ ਤਾਂ ਕਾਲ ਕਰਿਓ ਬਾਈ ਨੂੰ। ਘੱਟ ਪੇਮੈਂਟ ਲਾਉਣੀ ਆ ਤਾਂ ਗਾਂ ਸੋਹਣੀ ਹੈ, ਵੈੜ ਸੋਹਣੀ ਹੈ, ਚੰਗੀ ਹੈ। ਤੇ ਇੱਕ ਹੋਰ ਤੁਹਾਨੂੰ ਨੇੜ ਆਈ ਵੀ ਗਾਂ ਦਿਖਾਉਣੇ ਆ ਦੋਸਤੋ।
ਦੋ ਦੂਜੀ ਵੈੜ ਬਾਈ।
ਇਹ ਦੂਜਾ ਸੂਆ ਵੀਰੇ। ਤੇ ਮਾਲਕਾਂ ਦੇ ਦੱਸਣ ਮੁਤਾਬਕ ਇਹਨੇ 25 ਕਿਲੋ ਦੁੱਧ ਦਿੱਤਾ ਬਾਈ।
ਠੀਕ ਹੈ।
ਤੇ ਬਸ ਇਹ 5-7 ਦਿਨ, 5-4 ਦਿਨ ਹੀ ਲਊਗੀ।
ਠੀਕ ਹੈ।
ਤੇ ਵਧੀਆ ਢਾਂਚਾ ਢੂੰਚਾ ਵੱਡਾ, ਲੇਵਾ ਲੂਵਾ ਇਹਦਾ ਸਾਫ ਵਧੀਆ।
ਭਾਅ ਇਹਦਾ?
ਭਾਅ ਇਹਦਾ 92,000 ਰੁਪਿਆ ਲੈਣ ਦੇਣ।
ਤੋਰ ਦੇ ਬਾਈ। ਸੋ ਰੇਟ ਇਹਦਾ ਦੱਸੋ 92,000 ਹੈ। ਇੱਕ ਗੱਲ ਨੂੰ ਸਮਝਿਓ, ਇੱਕ ਤਿਆਰ ਹੋਈ ਵੈੜ 95,000 ਦੀ ਹੈ ਤੇ ਇੱਕ ਜੰਮਦੀ ਵੱਛੀ 70,000 ਦੀ ਹੈ। ਇਹੀ ਬਰੀਡ ਦਾ ਫਰਕ ਹੈ, ਇਹੀ ਸਾਂਭ ਸੰਭਾਲ ਦਾ ਫਰਕ ਹੈ। ਜਦੋਂ ਇੱਕ ਲੈਵਲ ਤੱਕ ਤੁਸੀਂ ਪਹੁੰਚ ਜਾਂਦੇ ਹੋ, ਨਸਲ ਤੇ ਕੰਮ ਕਰ ਲੈਂਦੇ ਹੋ, ਫਿਰ ਵੱਛੀਆਂ ਵੀ ਗਾਵਾਂ ਨਾਲੋਂ ਮਹਿੰਗੀਆਂ ਵਿਕ ਜਾਂਦੀਆਂ। ਇਹੀ ਫਰਕ ਰਹਿੰਦਾ। ਜਦੋਂ ਕੋਈ ਕਹਿੰਦਾ ਵੀ ਪਸ਼ੂਆਂ 'ਚ ਕੁਛ ਬਚਦਾ ਨਹੀਂ, ਬਚਣ ਉਦੋਂ ਹੀ ਲੱਗਣਾ ਜਦੋਂ ਤੁਹਾਨੂੰ ਥੋੜਾ ਟਾਈਮ ਹੋ ਗਿਆ, ਤੁਸੀਂ ਦਿਲ ਲਾ ਕੇ ਕਿਸੇ ਫੀਲਡ 'ਚ ਕੰਮ ਕੀਤਾ। ਸੋ 92,000 ਦੀ ਦੋਸਤੋ ਇਹ ਗਾਂ ਮਿਲੂਗੀ। ਜੇ ਕੋਈ ਵੀਰ ਪਸੰਦ ਕਰਦਾ ਤਾਂ ਕੰਟੈਕਟ ਬਾਈ ਨਾਲ ਕਰ ਲਿਓ।
25 ਕਿਲੋ ਦੁੱਧ ਵੀਰੇ ਇਹਨੇ ਵਧੀਆ ਦੇਈ ਜਾਣਾਗਾ।
ਠੀਕ ਹੈ।
ਤੇ ਆਪਾਂ ਭਾਅ ਵੀ ਐ ਜਮਾ ਵਾਜਬ ਮੰਗਿਆਗਾ, ਕੋਈ ਫਾਲਤੂ ਮੁੱਲ ਨਹੀਂ ਕਰਿਆ।
ਸਹੀ ਹੈ। ਸੋ ਇਹ ਦੋ ਇਧਰਲੇ ਪਾਸੋਂ ਦਿਖਾਤੀਆਂ ਤੇ ਟੋਟਲ ਨਗ ਤੁਹਾਨੂੰ 6 ਦਿਖਾਤੇ ਆ ਵੀਡੀਓ 'ਚ। ਤੁਸੀਂ ਆਪਦੀ ਪਸੰਦ ਦਾ ਪਸ਼ੂ ਖਰੀਦਿਓ ਜੇ, ਨੰਬਰ ਬਾਈ ਦਾ ਸਕਰੀਨ ਉੱਤੇ ਆ। ਧੰਨਵਾਦ।